ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ AbuZaid ਤੋਂ। ਦੋਸਤੋ, ਅੱਜ ਇੱਕ ਖਾਸ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਇਹ ਵੀਡੀਓ ਬਣਾਉਣ ਦਾ ਇੱਕ ਖਾਸ ਮਕਸਦ ਹੈ ਅਤੇ ਉਮੀਦ ਹੈ ਕਿ ਤੁਸੀਂ ਇਸ ਨੂੰ ਮਤਲਬ ਪਸੰਦ ਵੀ ਕਰੋਗੇ, ਸ਼ੇਅਰ ਵੀ ਕਰੋਗੇ ਅੱਗੇ, ਕਿਉਂਕਿ ਇਹ ਸਮੇਂ ਦੀ ਜ਼ਰੂਰਤ ਵੀ ਹੈ ਇਹ। ਦੋਸਤੋ, ਅੱਜ ਇੱਕ ਨਾ ਮਤਲਬ ਖਬਰ ਬੜੀ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਮਤਲਬ ਪੰਜਾਬ ਸਰਕਾਰ ਹੈ, ਉਸਨੇ ਮਤਲਬ ਮੰਤਰੀਆਂ ਦਾ ਫੇਰਬਦਲ ਕਰਨਾ ਹੈ। ਕੁਛ ਚਾਰ ਮੰਤਰੀਆਂ ਨੂੰ ਹਟਾਇਆ ਜਾ ਰਿਹਾ ਹੈ, ਪਹਿਲੇ ਜਿਹੜੇ ਕੈਬ ਕੈਬਨਿਟ ਮੰਤਰੀ ਨੇ, ਅਤੇ ਉਸਦੀ ਜਗ੍ਹਾ ਨਵੇਂ ਚਾਰ ਮੰਤਰੀ ਲਏ ਜਾ ਰਹੇ ਨੇ। ਵੈਸੇ ਤਾਂ ਇਹ ਦੂਸਰਾ ਤੀਸਰਾ ਫੇਰਬਦਲ ਹੈ, ਤੀਸਰਾ ਬਦਲ ਹੈ, ਤਿੰਨ ਦੋ ਵਾਰ ਤਿੰਨ ਵਾਰ ਪਹਿਲਾਂ ਵੀ ਉਹ ਹੋ ਚੁੱਕਿਆ ਹੈ। ਅਤੇ ਅੱਜ ਦਾ ਇੱਕ ਜੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈ, ਇੱਕ ਖਾਸ ਮਕਸਦ ਹੈ। ਅਤੇ ਅਸੀਂ ਇਹ ਦੇਖ ਰਹੇ ਹਾਂ ਕਿ ਸਾਨੂੰ ਪਤਾ ਲੱਗਿਆ ਕਿ ਜੋ ਵੀ ਜਿੰਨੀ ਕੁ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਉਸ ਦੇ ਵਿੱਚ ਜਿਹੜੇ ਜਿਹੜੇ ਮੰਤਰੀ ਬਣਾਏ, ਮਤਲਬ ਉਤਾਰੇ ਗਏ ਨੇ, ਉਹਨਾਂ ਦੇ ਨਾਮ ਨੇ ਬਲਕਾਰ ਸਿੰਘ, ਚੇਤਨ ਸਿੰਘ ਜੌੜਾ ਮਾਜਰਾ, ਅਨਮੋਲ ਗਗਨ ਮਾਨ ਅਤੇ ਬ੍ਰਹਮ ਸ਼ੰਕਰ ਜਿੰਪਾ ਜੀ। ਇਹਨਾਂ ਨੂੰ ਮਤਲਬ ਇਹਨਾਂ ਕੈਬਨਿਟ ਰੈਂਕ ਤੋਂ ਉਤਾਰਿਆ ਜਾ ਰਿਹਾ, ਅਸਤੀਫਾ ਲਿਆ ਇਹਨਾਂ ਤੋਂ, ਅਤੇ ਇਹਨਾਂ ਦੀ ਜਗ੍ਹਾ 'ਤੇ ਮਹਿੰਦਰ ਭਗਤ, ਤਰਨਪ੍ਰੀਤ ਸਿੰਘ ਸੌਂਦ, ਹਰਪ੍ਰੀਤ ਸਿੰਘ ਮੁੰਡੀਆਂ ਅਤੇ ਬਰਿੰਦਰ ਗੋਇਲ, ਇਹਨਾਂ ਨੂੰ ਮੰਤਰੀ ਬਣਾਇਆ ਜਾ ਰਿਹਾ, ਜੋ ਮਤਲਬ ਸੂਤਰਾਂ ਤੋਂ ਖਬਰਾਂ ਮਿਲ ਰਹੀਆਂ ਨੇ। ਬਾਕੀ ਤਾਂ ਕੱਲ੍ਹ ਨੂੰ ਪਤਾ ਲੱਗੇਗਾ ਕਿ ਪੂਰੀ ਜਾਣਕਾਰੀ ਕੀ ਆਉਂਦੀ ਹੈ। ਅਤੇ ਇਸ 'ਤੇ ਹੁਣ ਸਾਡਾ ਜੋ ਇੱਕ ਦੋਸਤੋ ਅੱਜ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਇਹ ਸਵਾਲ ਹੈ ਕਿ ਦੇਖੋ, ਸਾਡੀ ਮੰਗ ਵੀ ਹੈ, ਇਹ ਬਹੁਤ ਬੜੀ ਅਪੀਲ ਵੀ ਹੈ ਕਿ ਪੰਜਾਬ ਦੇ ਵਿੱਚ ਹਮੇਸ਼ਾ ਤੋਂ ਇੱਕ ਐਮ ਐਲ ਏ, ਇੱਕ ਵਿਧਾਇਕ ਮੁਸਲਿਮ ਲਿਆ ਜਾਂਦਾ ਜੋ ਮਲੇਰਕੋਟਲਾ ਤੋਂ ਹੁੰਦਾ, ਉਸਨੂੰ ਮੰਤਰੀ ਵੀ ਬਣਾਇਆ ਜਾਂਦਾ। ਇਹ ਰਵਾਇਤ ਵੀ ਹੈ ਅਤੇ ਸਮੇਂ ਦੀ ਜ਼ਰੂਰਤ ਵੀ ਹੈ, ਕਿਉਂਕਿ ਜੋ ਮਲੇਰਕੋਟਲੇ ਦਾ ਵਿਧਾਇਕ ਹੁੰਦਾ ਉਹ ਵਿਧਾਇਕ ਸਾਰੇ ਪੰਜਾਬ ਦੇ ਮੁਸਲਮਾਨਾਂ ਦੀ ਨੁਮਾਇੰਦਗੀ ਕਰਦਾ। ਫਿਰ ਉਹ ਪੰਜਾਬ ਦੇ ਮੁਸਲਮਾਨਾਂ ਦੀ ਨੁਮਾਇੰਦਗੀ ਕਰਨ ਵਾਸਤੇ ਦੇਖੋ ਕੈਬਨਿਟ ਦੇ ਵਿੱਚ ਰੈਂਕ ਦੇਣਾ ਚਾਹੀਦਾ। ਹਰ ਵਾਰ ਪਹਿਲੀਆਂ ਸਰਕਾਰਾਂ ਨੇ ਦਿੱਤਾ ਹੈ। ਅਤੇ ਦੇਖੋ, ਅਸੀਂ ਵੀ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਹਾਂ। ਸਾਡੇ ਸੌ ਮਤਲਬ ਵਿਧਾਇਕ ਨਾਲ, ਸਾਡੇ ਐਮ ਐਲ ਏ ਨਾਲ ਵਿਚਾਰਕ ਮਤਭੇਦ ਹੋ ਸਕਦੇ ਨੇ, ਪਰ ਇਹ ਸਾਡੇ ਕੌਮ ਦਾ ਮਾਮਲਾ ਸਾਡੀ ਦਾ, ਸਾਰੇ ਪੰਜਾਬ ਦੇ ਮੁਸਲਮਾਨਾਂ ਦਾ ਮਾਮਲਾ ਹੈ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਦੇਖੋ, ਜੋ ਸਾਡਾ ਹੱਕ ਬਣਦਾ ਮੁਸਲਮਾਨਾਂ ਦਾ, ਸਾਨੂੰ ਦਿੱਤਾ ਜਾਵੇ। ਸਾਨੂੰ ਹਰ ਵਾਰ ਮਤਲਬ ਹੱਕਾਂ ਤੋਂ ਵਾਂਝਾ ਨਾ ਕੀਤਾ ਜਾਵੇ। ਦੇਖੋ, ਪਹਿਲਾਂ ਵੀ ਅਸੀਂ ਤਰਸਦੇ ਰਹੇ ਕਿ ਸਾਨੂੰ ਸਾਡੇ ਐਮ ਐਲ ਏ ਨੂੰ ਮੰਤਰੀ ਬਣਾਇਆ ਜਾਵੇਗਾ, ਨਹੀਂ ਬਣਾਇਆ। ਸਾਨੂੰ ਬੜਾ ਮਤਲਬ ਅਫਸੋਸ ਰਿਹਾ ਉਸਦਾ। ਅਸੀਂ ਵਾਰ ਵਾਰ ਕਹਿੰਦੇ ਵੀ ਰਹੇ, ਲਿਖਦੇ ਵੀ ਰਹੇ ਸਰਕਾਰ ਨੂੰ ਕਿ ਸਾਡੇ ਐਮ ਐਲ ਏ ਨੂੰ, ਮਤਲਬ ਵਿਧਾਇਕ ਨੂੰ ਬਣਾਇਆ, ਮੰਤਰੀ ਬਣਾਇਆ ਜਾਵੇ। ਦੂਸਰਾ ਮਸਲਾ ਇਹ ਹੈ, ਦੇਖੋ, ਪੰਜਾਬ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਵਕਫ ਬੋਰਡ ਢਾਈ ਸਾਲ ਦੇ ਸਮੇਂ ਤੱਕ ਵਕਫ ਬੋਰਡ ਹੀ ਨਹੀਂ ਬਣਾਇਆ ਹੈਗਾ।
ਅਤੇ ਬਸ ਇੱਕ ਮੁਸਲਮਾਨਾਂ ਦਾ ਇੱਕ ਮਜ਼ਾਕ ਦੇ ਤੌਰ 'ਤੇ ਮੈਂਬਰਾਂ ਦੀ ਲਿਸਟ ਜਾਰੀ ਕਰਤੀ, ਚਾਰ ਦੀ ਕਰਤੀ, ਫਿਰ ਦਸ ਮੈਂਬਰ ਬਣਾ ਤੇ, ਫਿਰ ਇੱਕ ਸ਼ੀਆ ਮੈਂਬਰ ਦਾ ਕੋਈ ਚੱਕਰ ਪੈ ਗਿਆ, ਉੱਥੇ ਫਿਰ ਰੋਕ ਲਿਆ, ਐਡਮਿਨਿਸਟ੍ਰੇਟਰ ਲਾਈ ਰੱਖਿਆ। ਮਤਲਬ ਵੈਸੇ ਐਡਮਿਨਿਸਟ੍ਰੇਟਰ ਜਿਹੜੀ ਟਰਮ ਹੈ ਕਾਨੂੰਨੀ ਤੌਰ 'ਤੇ ਐਜ਼ ਪਰ ਵਕਫ ਐਕਟ ਇੱਕ ਸਾਲ ਤੋਂ ਵੱਧ ਐਡਮਿਨਿਸਟ੍ਰੇਟਰ ਨਹੀਂ ਰਹਿ ਸਕਦਾ, ਪਰ ਇਹਨਾਂ ਨੇ ਹੁਣ ਦੇਖੋ ਐਡਮਿਨਿਸਟ੍ਰੇਟਰ ਢਾਈ ਸਾਲ ਤੋਂ ਚਲਾ ਰਹੇ ਨੇ, ਦੋ ਸਾਲ ਤੋਂ। ਇਹ ਇਹ ਮੁਸਲਮਾਨਾਂ ਦੇ ਨਾਲ ਜ਼ਿਆਦਤੀ ਹੈ, ਧੱਕਾ ਹੈ, ਜਮਹੂਰੀਅਤ ਨਾਲ ਮਤਲਬ ਘਾਣ ਕਰ ਰਹੇ ਨੇ ਕਿ ਦੇਖੋ ਅਸੀਂ ਆਪਦੀ ਗੱਲ ਨਹੀਂ ਰੱਖ ਸਕਦੇ, ਆਪਣੇ ਮੈਂਬਰ ਨਹੀਂ ਬਣਾ ਰਹੇ। ਇਹ ਸਾਰੇ ਪਾਸੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਰੇ ਪੰਜਾਬ 'ਚ ਲਾ ਤੇ ਔਰ ਮਲੇਰਕੋਟਲੇ 'ਚ ਨਹੀਂ ਲਾਇਆ ਹੈਗਾ। ਇਹ ਸਾਨੂੰ ਪਾਰਟੀ ਨਾਲ ਸ਼ਿਕਾਇਤਾਂ ਨੇ। ਸਾਡੇ ਜਿਹੜੇ ਪੁਰਾਣੇ ਵਰਕਰ ਨੇ ਇਸ ਦਾ ਬਹੁਤ ਮਤਲਬ ਅਫਸੋਸ ਕਰ ਰਹੇ ਨੇ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਤੇ ਬਾਕੀ ਲੋਕਾਂ ਦਾ ਚਲੋ ਸਾਨੂੰ ਉਹ ਵੀ ਸਾਨੂੰ ਕਹਿੰਦੇ ਨੇ ਜਿਹੜੇ ਬਾਕੀ ਲੋਕ ਨੇ ਕਿ ਤੁਸੀਂ ਬਹੁਤ ਭੱਜ ਨੱਠ ਕੇ ਸਰਕਾਰ ਬਣਾਈ ਹੈ, ਇੰਨੇ ਐਮ ਐਲ ਏ ਬਣਾਏ, ਤੁਸੀਂ ਪਾਰਟੀ ਲਈ ਲੜੇ, ਪਹਿਲਾਂ ਵੀ ਦਿੱਲੀ ਵੀ ਚੋਣਾਂ ਜਾਂਦੇ ਰਹੇ, ਇੱਥੇ ਵੀ ਭਗਵੰਤ ਮਾਨ ਦੀਆਂ ਪਹਿਲੀਆਂ ਚੋਣਾਂ ਦੇ ਵਿੱਚ ਹਰ ਟਾਈਮ ਅਸੀਂ ਨਾਲ ਰਹੇ, ਪਰ ਹੁਣ ਸਾਡੀ ਇਸ ਵਾਰ ਕੋਈ ਸੁਣਵਾਈ ਨਹੀਂ। ਚਲੋ ਉਹ ਗੱਲ ਤਾਂ ਦੂਰ ਦੀ ਗੱਲ ਹੈ, ਉਹਨੂੰ ਤਾਂ ਛੱਡਤਾ ਅਸੀਂ, ਕਿਉਂਕਿ ਢਾਈ ਸਾਲ ਹੋ ਗਏ ਬਿਲਕੁਲ ਇਗਨੋਰ ਕੀਤਾ ਹੋਇਆ ਸਾਨੂੰ ਪਾਰਟੀ ਨੇ ਵੀ, ਸਾਡੇ ਵਿਧਾਇਕ ਨੇ ਵੀ। ਤਾਂ ਹੁਣ ਅਸੀਂ ਜੋ ਮੰਗ ਕਰਦੇ ਹਾਂ, ਇਹ ਕਰਦੇ ਹਾਂ ਕਿ ਵੀ ਦੇਖੋ ਜੋ ਸਾਡਾ ਹੱਕ ਬਣਦਾ ਮੁਸਲਮਾਨਾਂ ਦਾ, ਸਾਡੇ ਜਿਹੜਾ ਵਿਧਾਇਕ ਹੈ ਇਹਨੂੰ ਮੰਤਰੀ ਬਣਾਇਆ ਜਾਵੇ, ਨਹੀਂ ਅਸੀਂ ਵੱਡੀ ਮੁਹਿੰਮ ਵਿੱਢਾਂਗੇ ਇਹਦੇ ਪ- ਪਾਰਟੀ ਦੇ ਖਿਲਾਫ। ਦੂਸਰੇ ਸਟੇਟਾਂ ਦੇ ਵਿੱਚ ਅਸੀਂ ਚੋਣਾਂ ਦੇ ਵਿੱਚ ਵੀ ਮਤਲਬ ਬਗਾ- ਇਹਦੇ ਖ- ਖਿਲਾਫ ਬਗਾਵਤ ਕਰਾਂਗੇ ਔਰ ਇਹ ਦ- ਦਿਖਾ ਦਾਂਗੇ ਕਿ ਪਾਰਟੀ ਮੁਸਲਿਮ ਵਿਰੋਧੀ ਹੈ। ਅਸੀਂ ਪਹਿਲਾਂ ਵੀ ਵਾਰ-ਵਾਰ ਇਹ ਗੱਲਾਂ ਮਤਲਬ ਜਤਾਈਆਂ ਨੇ, ਚਿੱਠੀਆਂ ਲਿਖਦੇ ਰਹੇ ਹਾਂ ਸੰਦੀਪ ਪਾਠਕ ਜੀ ਨੂੰ, ਰਾਘਵ ਚੱਢੇ ਨੂੰ ਅਤੇ ਇੱਧਰੋਂ ਭਗਵੰਤ ਮਾਨ ਨੂੰ। ਵਾਰ-ਵਾਰ ਕਹਿੰਦੇ ਰਹੇ ਹਾਂ ਕਿ ਤੁਸੀਂ ਮੁਸਲਿਮ ਵਿਰੋਧੀ ਕੰਮ ਕਰ ਰਹੇ ਹੋ, ਸਾਡਾ ਵਕਫ ਬੋਰਡ ਤੁਸੀਂ ਸਾਨੂੰ ਕਿਉਂ ਨਹੀਂ ਦੇ ਰਹੇ ਬਣਾ ਕੇ? ਕਿੰਨੀ ਦੇਰ ਹੋ ਗਈ, ਢਾਈ ਸਾਲ, ਕੌਣ ਕਿਵੇਂ ਕਿਉਂ ਨਹੀਂ ਬਣ ਰਿਹਾ ਵਕਫ ਬੋਰਡ? ਕਿਉਂ ਤੁਸੀਂ ਸਰਕਾਰੀ ਤੌਰ 'ਤੇ ਕੰਮ ਕਰ ਰਹੇ ਹੋ? ਆਪਦਾ ਐਡਮਿਨਿਸਟ੍ਰੇਟਰ ਲਾ ਤਾ, ਆਪਦਾ ਸੀ ਓ ਲਾ ਤਾ, ਆਪਣੇ ਤੌਰ 'ਤੇ ਕੰਮ ਕਰ ਰਹੇ ਹੋ। ਵਕਫ ਦੇ ਸਾਡੇ ਸਾਰੇ ਕੰਮ ਰੁਕੇ ਪਏ ਨੇ। ਜੇ ਸਾਡੇ ਮੈਂਬਰ ਹੋਣਗੇ, ਉਹ ਆਪਣੇ ਇਲਾਕੇ ਦੀਆਂ ਪ- ਪ੍ਰੋ- ਪ੍ਰੋਬਲਮਾਂ ਲੈ ਕੇ ਆਉਣਗੇ, ਸੋਲਵ ਕਰਵਾਉਣਗੇ। ਤਾਂ ਸਾਡੀ ਫੇਰ ਤੋਂ ਇੱਕ ਵਾਰ ਅਪੀਲ ਹੈ ਪੁਰਜੋਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਅਸੀਂ ਤਾਂ ਪਾਰਟੀ ਵਰਕਰ ਹਾਂ, ਦੇਖੋ ਅਸੀਂ ਤਾਂ ਫਿਰ ਵੀ ਅਜੇ ਕੁਛ ਸਾਡਾ ਜਿਹੜਾ ਲਹਿਜ਼ਾ ਨਰਮ ਹੈ ਕਹਿਣ ਦਾ, ਪਰ ਜਿਹੜੇ ਆਪੋਜੀਸ਼ਨ ਵਾਲੇ ਤਾਂ ਪਤਾ ਨਹੀਂ ਕੀ ਕੁਛ ਕਹਿਣਗੇ, ਉਹ ਵੀ ਬਰਦਾਸ਼ਤ ਕਰਨਾ ਪਊਗਾ। ਸੋ ਜੋ ਕੱਲ੍ਹ ਨੂੰ ਮੰਤਰੀ ਮੰਡਲ 'ਚ ਵਾਧਾ ਹੋ ਰਿਹਾ ਹੈ, ਉਹਦੇ ਵਿੱਚ ਮਲੇਰਕੋਟਲੇ ਤੋਂ ਜੋ ਵਿਧਾਇਕ ਨੇ ਅ, ਜਮੀਲੁਰ ਰਹਿਮਾਨ ਸਾਹਿਬ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ ਕੈਬਨਿਟ ਦੇ ਵਿੱਚ। ਧੰਨਵਾਦ।